ਅੱਜ ਮੈਂ ਮੀਡੀਆ ਦੇ ਰੂਬਰੂ ਹੋ ਰਿਹਾ ਜੀ, ਇੱਕ ਬਹੁਤ ਹੀ ਵਿਸ਼ੇਸ਼ ਜਿਹੜਾ ਮੁੱਦਾ ਉਹਦੇ ਵੱਲ ਧਿਆਨ ਦਿਵਾਉਣ ਲਈ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ, ਜਿਵੇਂ ਕਾਂਗਰਸ ਸਰਕਾਰ ਰਹੀ ਹੈ, ਇਹ ਮੁੱਦਾ ਅਸਲ 'ਚ ਹੈਗਾ ਜਿਹੜਾ ਐਸਸੀ ਭਾਈਚਾਰਾ ਹੈ, ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਰਾਖਵਾਂ ਕਰਨ ਦੇ ਲਈ ਜਿਹੜੀਆਂ ਜਿਵੇਂ ਕਾਂਗਰਸ ਦੀ ਸਰਕਾਰ ਰਹੀ ਹੈ, ਹੁਣ ਤੱਕ ਸਾਡੇ ਐਸਸੀ ਭਾਈਚਾਰੇ ਦੇ ਨਾਂ ਤੇ ਵੋਟਾਂ ਲੈਂਦੀ ਰਹੀ ਹੈ ਤੇ ਉਹਨਾਂ ਨੇ ਦਲਿਤ ਭਰਾਵਾਂ ਲਈ, ਐਸਸੀ ਭਰਾਵਾਂ ਲਈ ਅੱਜ ਤੱਕ ਕੁਝ ਵੀ ਨਹੀਂ ਕੀਤਾ। ਜਦੋਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਵਿੱਚ ਆਉਣ ਲਈ ਲੜਾਈ ਲੜ ਰਹੀ ਸੀ, ਉਦੋਂ ਸਾਡੇ ਲੀਡਰ ਸਾਹਿਬਾਨਾਂ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਕਾਂਗਰਸ ਸਰਕਾਰ ਕੋਲ ਮੰਗ ਉਠਾਈ ਸੀ ਕਿ ਸਾਡੇ ਐਸਸੀ ਭਾਈਚਾਰੇ ਲਈ ਜਿਹੜਾ ਰਾਖਵਾਂਕਰਨ ਹੈ ਉਹ ਹਾਈ ਕੋਰਟ ਵਿੱਚ ਕੀਤਾ ਜਾਵੇ, ਪਰ ਉਹਨਾਂ ਨੇ ਕੋਈ ਵੀ ਧਿਆਨ ਜਿਹੜਾ ਆਪਣਾ ਇਸ ਵੱਲ ਨਹੀਂ ਦਿੱਤਾ। ਅੱਜ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਥੱਲੇ ਜਿਹੜੀ ਸਰਕਾਰ ਚੱਲ ਰਹੀ ਹੈ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੇ ਅੱਜ ਜਿਹੜਾ ਥੋੜੇ ਦਿਨ ਪਹਿਲਾਂ ਬਹੁਤ ਵੱਡਾ ਫੈਸਲਾ ਜਿਹੜਾ ਸਾਡੇ ਐਸਸੀ ਭਾਈਚਾਰੇ ਲਈ ਕੀਤਾ, ਉਹਨਾਂ ਲਈ ਅਠਵੰਜਾ ਸੀਟਾਂ ਜਿਹੜੀਆਂ ਉਹਨਾਂ ਦਾ ਰਾਖਵਾਂਕਰਨ ਕੀਤਾ ਤੇ ਜਿਨ੍ਹਾਂ ਦੇ ਵਿੱਚੋਂ ਪੰਦਰਾਂ ਜਿਹੜੇ ਸਰਕਾਰੀ ਵਕੀਲ ਹੈ ਉਹਨਾਂ ਨੂੰ ਭਰਤੀ ਕੀਤਾ। ਤੇ ਅੱਜ ਮੈਂ ਇਸ ਲਈ ਰੂਬਰੂ ਹੋਇਆ ਕਿਉਂਕਿ ਇਹ ਇੱਕ ਬੜਾ ਇਤਿਹਾਸਕ ਫੈਸਲਾ, ਜਿਹੜਾ ਕਦੀ ਜਿਹੜੇ ਦਲਿਤਾਂ ਦੇ ਜਾਂ ਐਸਸੀ ਭਰਾਵਾਂ ਦੇ ਮਸੀਹਾ ਬਣਦੇ ਸੀ ਦਲਿਤ ਭਾਈਚਾਰੇ ਦੇ, ਉਹ ਉਹਨਾਂ ਲੋਕਾਂ ਨੇ ਕੀ ਕੀਤਾ। ਸਾਡੀ ਸਰਕਾਰ ਨੇ ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਨੇ ਇੱਕ ਇਹ ਵੀ ਮੰਗ ਰੱਖੀ ਸੀ ਕਿ ਸਾਡੇ ਜਿਹੜੇ ਸ਼ਹੀਦ ਕੁਰਬਾਨੀਆਂ ਕਰਕੇ ਗਏ ਆ, ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਉਹਨਾਂ ਦੀ ਫੋਟੋ ਜਿਹੜੀ ਹੈ ਉਹ ਸਰਕਾਰੀ ਦਫ਼ਤਰਾਂ 'ਚ ਲੱਗੀ ਹੋਣੀ ਚਾਹੀਦੀ ਹੈ ਤੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਬਾ ਸਾਹਿਬ, ਉਹਨਾਂ ਦੀ ਫੋਟੋ ਸਰਕਾਰੀ ਦਫ਼ਤਰਾਂ 'ਚ ਲੱਗੀ ਹੋਣੀ ਚਾਹੀਦੀ ਹੈ। ਤੇ ਸਾਡੀ ਸਰਕਾਰ ਨੇ ਇਹ ਵੀ ਫੈਸਲਾ ਕਰਕੇ ਉਹ ਦੋਨੋਂ ਫੋਟੋਆਂ ਜਿਹੜੀਆਂ ਸਰਕਾਰੀ ਦਫ਼ਤਰਾਂ ਵਿੱਚ ਲਵਾਈਆਂ ਤੇ ਉਹਨਾਂ ਸਾਡੇ ਮਹਾਨ ਯੋਧਿਆਂ ਦਾ ਜਿਹੜਾ ਮਾਣ ਸਨਮਾਨ ਕੀਤਾ। ਆ ਤੁਸੀਂ ਵੇਖ ਸਕਦੇ ਹੋ, ਮੇਰੇ ਦਫ਼ਤਰ 'ਚ ਵੀ ਸ਼ਹੀਦ ਭਗਤ ਸਿੰਘ ਜੀ ਤੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਜਿਹੜੀ ਹੈ ਉਹ ਮੌਜੂਦ ਹੈ। ਅੱਜ ਜਿਹੜਾ ਸਰਕਾਰ ਨੇ ਜਦੋਂ ਇਹ ਫੈਸਲਾ ਲਿਆ, ਉਹਦੇ ਵਿੱਚ ਇੱਕ ਬੜਾ ਜਿਹੜਾ ਮੁਸ਼ਕਲ ਆ ਰਹੀ ਸੀ, ਜਿਹੜਾ ਪਹਿਲਾ ਐਕਟ ਬਣਿਆ ਸੀ ਉਹਦੇ ਵਿੱਚ ਰਾਖਵਾਂ ਕਰਨ ਲਈ ਜਿਹੜੀ ਮੁਸ਼ਕਲ ਆ ਰਹੀ ਸੀ, ਜਿਹੜੀ ਸਾਲਾਨਾ ਆਮਦਨ ਆ ਉਹ ਜਿਵੇਂ ਤੁਸੀਂ ਵੀਹ ਲੱਖ ਰੁਪਈਆ ਘੱਟੋ ਘੱਟ ਜਿਹੜੀ ਆ ਉਹਨਾਂ ਦੀ ਹੋਣੀ ਚਾਹੀਦੀ ਸੀ, ਉਹ ਇੱਕ ਮੁਸ਼ਕਲ ਸੀ। ਸਰਕਾਰ ਨੇ ਉਹਨੂੰ ਵੀ ਘਟਾ ਕੇ ਜਿਹੜੀ ਅਸਾਮੀ ਲਈ ਵੀਹ ਲੱਖ ਰੁਪਈਆ ਸੀ, ਉਹਨੂੰ ਦਸ ਲੱਖ ਕੀਤਾ। ਜਿਹੜੀ ਐਡਵੋਕੇਟ ਜਨਰਲ ਤੋਂ ਥੱਲੇ ਜਿਹੜੀਆਂ ਅਸਾਮੀਆਂ ਲਈ, ਜਿਨ੍ਹਾਂ ਲਈ ਦਸ ਦਸ ਲੱਖ ਸੀ, ਉਹਨਾਂ ਨੂੰ ਘਟਾ ਕੇ ਪੰਜ ਲੱਖ ਕੀਤਾ। ਉਹਨਾਂ ਨੂੰ ਵੀ ਉਹ ਜਿਹੜੀਆਂ ਸ਼ਰਤਾਂ ਹਟਾ ਕੇ ਜਿਹੜੀ ਆ ਇਹ ਪ੍ਰਕਿਰਿਆ ਪੂਰੀ ਕੀਤੀ। ਸੋ ਅੱਜ ਆਮ ਆਦਮੀ ਪਾਰਟੀ ਨੇ ਦੱਸ ਦਿੱਤਾ ਕਿ ਜਿਹੜਾ ਐਸਸੀ ਭਾਈਚਾਰੇ ਲਈ ਕੌਣ ਔਰ ਕਿਹੜੀ ਸਰਕਾਰ ਨੇ ਜਿਹੜੇ ਆ ਚੰਗੇ ਫੈਸਲੇ ਲਏ ਆ। ਮੈਂ ਇਸ ਗੱਲ ਦੀ ਵਧਾਈ ਵੀ ਦਿੰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਦਾ ਤੇ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਐਸਸੀ ਭਰਾਵਾਂ ਨੂੰ ਜਿਹੜਾ ਸਾਡੇ ਹਾਈ ਕੋਰਟ ਦੇ ਵਿੱਚ ਜਿਹੜਾ ਮਾਨ ਸਨਮਾਨ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ।